ਜਦੋਂ ਮੈਂ ਨਹੀਂ ਵੀ ਕਾਉਂਸਲਰ ਸੀਗਾ, ਕਾਉਂਸਲਰ ਚਾਹੇ ਬੀਜੇਪੀ ਦਾ ਸੀ, ਪਰ ਫੇਰ ਵੀ ਇਹ ਕੰਮ ਜਿਹੜੇ ਆ ਜਿੰਨੇ ਸਾਰੇ ਕਰਾਏ। ਮਨੋਹਰ ਨਗਰ ਲਾ ਲਓ, ਉੱਥੇ ਘੱਟ ਤੋਂ ਘੱਟ ਤੀਹ ਲੱਖ ਰੁਪਏ ਦਾ ਕੰਮ ਹੋਇਆ। ਉੱਥੇ ਡੰਪ ਦੇ ਨਾਲ ਸੜਕ ਬਣੀ ਆ, ਉਹਦੇ ਪੂਰਾ ਉਹਨਾਂ ਨੂੰ ਕਹਿ ਕੇ ਸਾਰੀ ਸੜਕ ਉਸ ਵੇਲੇ ਮੈਂ ਬਣਵਾ ਕੇ ਦਿੱਤੀ। ਡੰਪ ਦੇ ਵਿੱਚ ਇਹਨਾਂ ਨੇ ਮੈਨੂੰ ਇੱਕ ਵਾਰੀ ਕਿਹਾ ਵੀ ਸੜਕ ਬਣਨੀ ਆ, ਉਸ ਵੇਲੇ ਉਹ ਸਾਰੀ ਸੜਕ ਜਿਹੜੀ ਆ ਧਾਰੀਵਾਲ ਸਾਹਿਬ ਨੂੰ ਕਹਿ ਕੇ ਕਾਰਪੋਰੇਸ਼ਨ ਦਾ ਪੈਸਾ ਲਾ ਕੇ ਉਹਨਾਂ ਵਧੀਆ ਤਰੀਕੇ ਨਾਲ ਸਾਰਾ ਕੰਮ ਕਰਾਤਾ।
ਸਾਰਾ ਸਮਰਥਨ, ਸਾਰਾ ਏਰੀਆ ਸ਼ੁਰੂ ਤੋਂ ਹੀ ਮੈਨੀ ਸਾਹਿਬ ਦੇ ਪਰਿਵਾਰ ਨਾਲ ਸ਼ੁਰੂ ਤੋਂ ਹੀ ਰਿਹਾ, ਪਹਿਲਾਂ ਇਹਨਾਂ ਦੇ ਬਜ਼ੁਰਗਾਂ ਨਾਲ ਰਿਹਾ। ਬਾਕੀ ਇਹ ਕੰਮ ਤਾਂ ਮਤਲਬ ਪਿਛਲੇ ਦਸ ਸਾਲਾਂ ਤੋਂ ਜੋ ਵੀ ਹੋਏ ਆ ਨਾ, ਮੈਨੀ ਸਾਹਿਬ ਨੇ ਕਰਵਾਏ ਆ ਇਸ ਏਰੀਏ ਦੇ ਵਿੱਚ, ਸਾਰਿਆਂ ਨੂੰ ਪਤਾ। ਜੇ ਕੋਈ ਅੱਜ ਉੱਠ ਕੇ ਕਹਿ ਦਿੰਦਾ ਮੈਂ ਕਰਵਾਏ ਆ, ਉਹ ਬਿਲਕੁਲ ਅਹ, ਜੇ ਝੂਠ ਬੋਲ ਰਹੇ ਆ।
ਲੋਕਾਂ ਦਾ ਜੀ ਪੂਰਾ ਸਮਰਥਨ ਸਾਨੂੰ ਮਿਲ ਰਿਹਾ ਔਰ ਇੱਕ ਇੱਕ ਘਰ ਜਾ ਕੇ ਅਸੀਂ ਕਰਕੇ ਆਏ ਹਾਂ, ਡੋਰ ਟੂ ਡੋਰ ਕੀਤਾ ਹੈ। ਲੋਕੀ ਕਹਿ ਰਹੇ ਆ ਵੀ ਮੈਨੀ ਸਾਹਿਬ ਨੂੰ ਇਸ ਵਾਰ ਜਿਤਾਣਾ ਹੀ ਜਿਤਾਣਾ ਔਰ ਜਿੱਤੇ ਪਏ ਆ।
ਦੇਖੋ ਜੀ, ਮੇਰੀ ਜਿਹੜੀ ਸੱਜ ਕਲੋਨੀ ਆ, ਨੱਬੇ ਪਚਾਸੀ ਪਰਸੈਂਟ ਵੋਟ ਮੈਨੀ ਸਾਹਿਬ ਨੂੰ ਜਾਣੀ ਆ ਤੇ ਸਾਡੇ ਕੰਮ ਵੀ ਇਹਨਾਂ ਨੇ ਕਰਾਏ ਆ।
ਲਓ ਜੀ, ਇਸ ਵੇਲੇ ਵਾਰਡ ਨੰਬਰ ਬੱਤੀ ਦੇ ਵਿੱਚ ਆਟੋ ਰਿਕਸ਼ੇ ਘੁੰਮਣੇ ਸ਼ੁਰੂ ਹੋ ਗਏ ਆ। ਪੰਜਾ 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 ਹੋਣੀ ਸ਼ੁਰੂ ਹੋ ਗਈ ਆ। ਉਮੀਦਵਾਰ ਸਾਡੇ ਨਾਲ ਖੜੇ ਆ। ਫਲੈਕਸਾਂ ਤੇ ਬੋਰਡਾਂ ਤੇ ਲਾਤਾ ਵੀ ਆਪਕੇ ਜਾਣੇ ਪਹਿਚਾਣੇ ਪਰਖੇ ਕਾਂਗਰਸ ਦੇ ਉਮੀਦਵਾਰ ਸੁਸ਼ੀਲ ਮੈਨੀ ਜੀ ਤੇ ਵਾਰਡ ਨੰਬਰ ਬੱਤੀ। ਇੱਥੇ ਪੂਰਾ ਅ, ਬਣਿਆ ਹੋਇਆ ਆ ਮਾਹੌਲ, ਡੋਰ ਟੂ ਡੋਰ ਜਾ ਰਹੇ ਆ। ਲੋਕਾਂ ਦਾ ਰਿਸਪੌਂਸ ਕਿੱਦਾਂ ਦਾ, ਇੱਕੀ ਤਰੀਕ ਨੂੰ ਰਿਜ਼ਲਟ ਕਿੱਦਾਂ ਦਾ, ਉਹ ਵੀ ਪੁੱਛਾਂਗੇ। ਮੈਨੀ ਸਾਹਿਬ, ਕਿੱਦਾਂ ਹਿਸਾਬ ਕਿਤਾਬ ਆ?
ਦੇਖੋ ਜੀ, ਬ- ਜਿਹੜਾ ਪੁਰਾਣਾ ਸਾਡਾ ਪਿਛੋਕੜ ਆ, ਅਸੀਂ ਬਹੁਤ ਦੇਰ ਤੋਂ, ਸਾਡੇ ਬਜ਼ੁਰਗਾਂ ਨੇ ਵੀ ਇੱਥੇ ਕੰਮ ਕੀਤਾ। ਉਸ ਤੋਂ ਬਾਅਦ ਮੈਂ ਕੌਂਸਲ 'ਚ ਇਲੈਕਸ਼ਨ ਲੜਿਆ, ਮੈਂ ਵੀ ਕੰਮ, ਜੇ ਮੈਂ ਕੌਂਸਲ 'ਚ ਇਲੈਕਸ਼ਨ ਨਹੀਂ ਲੜਿਆ, ਉਸ ਤੋਂ ਬਾਅਦ ਵੀ ਪੂਰਾ ਕੰਮ ਇੱਥੇ, ਚਾਹੇ ਉਹ ਕਰੋਨਾ ਟਾਈਮ ਆਇਆ, ਵੈਕਸੀਨ ਦੇ ਵਿੱਚ ਅਸੀਂ ਕਿਸੇ ਦੇ ਪਿੱਛੇ ਨਹੀਂ ਹਟੇ। ਉਸ ਵੇਲੇ ਜੋ ਵੀ ਅਸੀਂ ਕਿਸੇ ਦੀ ਹੈਲਪ ਕੀਤੀ ਸੀ, ਕਰ ਸਕਦੇ ਸੀ, ਉਹ ਕੀਤੀ ਆ। ਉਸ ਤੋਂ ਬਾਅਦ ਚਾਹੇ ਇੱਥੇ ਕਾਉਂਸਲਰ ਦੂਸਰਾ ਸੀ, ਲੇਬਰ ਕਲੋਨੀ 'ਚ ਡੰਪ ਦੀ ਗੱਲ ਕੀਤੀ ਜਾਵੇ, ਡੰਪ ਦੇ ਵਿੱਚ ਸਾਰਿਆਂ ਦੇ ਸਹਿਯੋਗ ਦੇ ਨਾਲ ਉਹ ਡੰਪ ਬਣਿਆ ਸੀ। ਇਹ ਨਹੀਂ ਵੀ ਕਿਸੇ ਇੱਕ ਬੰਦੇ ਨੇ ਉੱਤੇ ਪੈਸੇ ਲਾਤੇ, ਪੈਸੇ ਵੀ ਸਾਰਿਆਂ ਦੇ, ਮਤਲਬ ਹਰ ਇੱਕ ਨੇ ਸਹਿਯੋਗ ਕੀਤਾ ਤਾਂ ਉਹ ਡੰਪ ਬਣਿਆ ਸੀ। ਅੱਜ ਬ- ਕੋਈ ਬੰਦਾ ਦਾਅਵਾ ਕਰੇ ਵੀ ਉਹ ਡੰਪ ਦਾ ਕੰਮ ਮੈਂ ਕਰਵਾਤਾ, ਏਦਾਂ ਕਦੀ ਨਹੀਂ ਹੁੰਦਾ। ਉਸ ਵੇਲੇ ਸਰਕਾਰ ਜਿਹੜੀ ਆ, ਉਸ ਵੇਲੇ ਧਾਰੀਵਾਲ ਸਾਹਿਬ ਅ, ਸੀਗੇ ਐਮਐਲਏ, ਔਰ ਇੱਕ ਇੱਕ ਉਹ ਜਿਹੜੀ ਉੱਥੇ ਡੰਪ ਦੇ ਨਾਲ ਸੜਕ ਬਣੀ ਆ, ਉਹਦੇ ਪੂਰਾ ਉਹਨਾਂ ਨੂੰ ਕਹਿ ਕੇ ਸਾਰੀ ਸੜਕ ਉਸ ਵੇਲੇ ਮੈਂ ਬਣਵਾ ਕੇ ਦਿੱਤੀ। ਕਿਉਂਕਿ ਇਹੀ ਜਿਹੜੇ ਅੱਜ ਦਾਅਵਾ ਕਰਦੇ ਆ ਵੀ ਡੰਪ ਦਾ ਕੰਮ, ਡੰਪ ਦਾ ਕੰਮ ਚਲੋ ਸਾਰੇ ਕਰਦੇ ਆ, ਜਿਸ ਏਰੀਏ 'ਚ ਕੰਮ ਕਰਨਾ ਪੈਂਦਾ, ਸਾਰੇ ਰਲ ਮਿਲ ਕੇ ਕੀਤਾ। ਉਹ ਡੰਪ ਦੇ ਵਿੱਚ ਇਹਨਾਂ ਨੇ ਮੈਨੂੰ ਇੱਕ ਵਾਰੀ ਕਿਹਾ ਵੀ ਸੜਕ ਬਣਨੀ ਆ, ਉਸ ਵੇਲੇ ਉਹ ਸਾਰੀ ਸੜਕ ਜਿਹੜੀ ਆ ਧਾਰੀਵਾਲ ਸਾਹਿਬ ਨੂੰ ਕਹਿ ਕੇ ਕਾਰਪੋਰੇਸ਼ਨ ਦਾ ਪੈਸਾ ਲਾ ਕੇ ਉਹਨਾਂ ਵਧੀਆ ਤਰੀਕੇ ਨਾਲ ਸਾਰਾ ਕੰਮ ਕਰਾਤਾ। ਲੇਬਰ ਕਲੋਨੀ ਦੇ ਵਿੱਚ ਜਿਹੜੀਆਂ ਸੜਕਾਂ ਬਣੀਆਂ, ਗੁਰੂ ਤੇਗ ਬਹਾਦਰ ਨਗਰ ਵਿੱਚ ਜਿਹੜੀਆਂ ਗਲੀਆਂ ਬਣੀਆਂ, ਉਹ ਸਾਰੀਆਂ ਗਲੀਆਂ ਐਮਸੀ ਕੋਈ ਹੋਰ ਸੀ, ਪਰ ਉਸ ਵੇਲੇ ਮੈਂ ਕੰਮ ਕਰਵਾਇਆ, ਪੂਰਾ ਕੰਮ ਕਰਵਾਇਆ ਔਰ ਹਰ ਬੰਦੇ ਨੂੰ ਪਤਾ।
ਮੈਨੀ ਸਾਹਿਬ, ਤੁਸੀਂ ਵੱਡਾ ਚਿਹਰਾ ਹੋ, ਪੁਰਾਣੇ ਕਾਂਗਰਸੀ ਹੋ, ਐਮਐਲਏ ਦੀ ਰਾਈਟ ਹੈਂਡ ਹੋ, ਚੰਗਾ ਵਿਚਰਦੇ ਹੋ। ਜੇ ਮੈਂ ਤੁਹਾਡੇ ਨਾਲ ਗੱਲ ਕਰਾਂ ਬਈ ਤੁਸੀਂ ਵੋਟਾਂ ਦੀ ਮੰਗ ਕਰ ਰਹੇ ਹੋ, ਕਿਸ ਬਿਹਾਫ ਤੇ ਕਰ ਰਹੇ ਹੋ, ਤੁਸੀਂ ਕੀ ਕੀ ਕੰਮ ਕਰਾਏ?
ਨਹੀਂ ਦੇਖੋ, ਕੰਮ ਤਾਂ ਮੈਂ ਦੱਸਦਾ ਹੀ ਪਿਆ ਆ, ਜਿਹੜੇ ਕੰਮ ਆ ਸਾਰੇ ਅ, ਉਸ ਵੇਲੇ ਆ। ਹੁਣ ਜਦੋਂ ਮੈਂ ਨਹੀਂ ਵੀ ਕਾਉਂਸਲਰ ਸੀਗਾ, ਕਾਉਂਸਲਰ ਚਾਹੇ ਬੀਜੇਪੀ ਦਾ ਸੀ, ਪਰ ਫੇਰ ਵੀ ਇਹ ਕੰਮ ਜਿਹੜੇ ਆ ਜਿੰਨੇ ਕ- ਸਾਰੇ ਕਰਵਾਏ। ਮਨੋਹਰ ਨਗਰ ਲਾ ਲਓ, ਉੱਥੇ ਘੱਟ ਤੋਂ ਘੱਟ ਤੀਹ ਲੱਖ ਰੁਪਏ ਦਾ ਕੰਮ ਹੋਇਆ। ਉੱਥੇ ਜਿਹੜਾ ਨਰਕ ਸੀਗਾ ਮਨੋਹਰ ਨਗਰ ਦੇ ਬੰਦੇ, ਉੱਥੇ ਜਾ ਕੇ ਲੋਕਾਂ ਨੂੰ ਪੁੱਛੋ, ਉੱਥੇ ਨਾਲਾ ਸੀ ਚੱਲਦਾ, ਉੱਥੇ ਜਿਹੜਾ ਪਵਾਤਾ ਸੀਵਰੇਜ ਪਾਈਪ ਪਵਾਤਾ, ਉਹਦੀ ਸੜਕ ਬਣਾਤੀ। ਦੂਜੇ ਪਾਸੇ ਨਹਿਰ ਵਾਲੇ ਪਾਸੇ ਲੋਕ ਡਿੱਗਦੇ ਸੀਗੇ, ਉੱਥੇ ਸਾਰੀ ਇੰਟਰਲੌਕ ਲੱਗ ਕੇ ਐਨ ਵਧੀਆ ਤਰੀਕੇ ਨਾਲ ਸਾਰਾ ਕੰਮ ਹੋ ਗਿਆ। ਇਸ ਤਰ੍ਹਾਂ ਹੀ ਲੇਬਰ ਕਲੋਨੀ ਦੇ ਵਿੱਚ ਕੰਮ ਹੋਇਆ। ਗੁਰੂ ਤੇਗ ਬਹਾਦਰ ਨਗਰ ਜਿਹੜਾ ਸਾਡੇ ਏਰੀਏ 'ਚ ਪੈ ਰਿਹਾ, ਉੱਥੇ ਛੇ ਗਲੀਆਂ ਬਣਨ ਵਾਲੀਆਂ, ਉਹ ਸਾਰੀਆਂ ਬਣਵਾਤੀਆਂ। ਸੱਜ ਕਲੋਨੀ ਦੇ ਵਿੱਚ ਜਿਹੜਾ ਪੀਣ ਵਾਲੇ ਪਾਣੀ ਦੇ ਇੱਕ ਏਰੀਏ 'ਚ ਬਹੁਤ ਭਾਰੀ ਪ੍ਰੋਬਲਮ ਸੀਗੀ, ਉੱਥੇ ਹੈ ਨਹੀਂ ਸੀ। ਉੱਥੇ ਉਹ ਜਿਹੜਾ ਪੀਣ ਵਾਲਾ ਪਾਣੀ ਆ, ਉਹ ਘਰ ਘਰ ਕਨੈਕਸ਼ਨ ਗੌਰਮੈਂਟ ਦੇ ਖਰਚੇ ਤੇ ਹੋਇਆ, ਨਾ ਕਿ ਕਿਸੇ ਬੰਦੇ ਨੇ ਕੋਈ ਰੁਪਈਆ ਦਿੱਤਾ। ਉਸ ਤੋਂ ਬਾਅਦ ਉੱਥੇ ਪਾਣੀ ਖੜਾ ਰਹਿੰਦਾ ਸੀ ਸੱਤ ਅੱਠ ਸਾਲ ਤੋਂ। ਉਹ ਅੱਜ ਜਾਓ ਉੱਥੇ ਐ ਸਾਫ ਸੁਥਰਾ, ਕਿਸੇ ਨੂੰ ਪੁੱਛੋ ਜਾ ਕੇ ਵੀ ਇਹ ਕੰਮ ਜਿਹੜਾ ਇਹ ਕਿਹਨੇ ਕਰਾਇਆ।
ਬੜੇ ਕੰਮ ਤੁਸੀਂ ਗਿਣਾ ਤੇ ਲਿਸਟ ਬੜੀ ਲੰਬੀ ਕਰਤੀ। ਹੁਣ ਤੁਸੀਂ ਲੋਕਾਂ ਕੋਲ ਜਾਂਦੇ ਹੋ, ਡੋਰ ਟੂ ਡੋਰ ਕਰਦੇ ਹੋ, ਮਿਲਦੇ ਹੋ ਬਜ਼ੁਰਗਾਂ ਨੂੰ, ਲੇਡੀ ਨਹੀਂ ਜਵਾਨਾਂ ਨੂੰ ਵੀ, ਹਨਾ?
ਹਾਂਜੀ ਹਾਂਜੀ ਹਾਂਜੀ।
ਕਿੱਦਾਂ ਦਾ ਮੂਡ ਬਣਾਇਆ ਵੋਟਰਾਂ ਨੇ?
ਦੇਖੋ, ਵੋਟਰਾਂ ਦਾ ਫੁੱਲ ਮੂਡ ਆ ਬਿਲਕੁਲ, ਪਰ ਸਾਡੀ ਹੁਣ ਇਸ ਵੇਲੇ ਇਹ ਆ ਕਿ ਅਸੀਂ ਕੋਈ ਵੀ ਜਿਹੜਾ ਵੋਟ ਆ, ਵੱਧ ਤੋਂ ਵੱਧ ਵੋਟ ਲੈਣੀ ਆ। ਇਲੈਕਸ਼ਨ ਪਰਮਾਤਮਾ ਨੇ ਮਿਹਰ ਕਰਨੀ ਆ, ਇਲੈਕਸ਼ਨ ਆਪਾਂ ਜਿੱਤਣਾ ਹੀ ਜਿੱਤਣਾ। ਇਹ ਨਹੀਂ ਕਿ ਇਲੈਕਸ਼ਨ ਨੂੰ, ਪਰ ਵੋਟ ਕਿੱਦਾਂ ਵੱਧ ਲੈਣੀ ਆ, ਮੈਂ ਇਸ ਵੇਲੇ ਇਸ ਟਾਰਗੇਟ ਤੇ ਆ। ਵੋਟ
ਬੜੀ ਚਰਚਾ ਬਣੇ ਆ ਸ਼ੁਸ਼ੀਲ ਮੈਨੀ, ਕਹਿੰਦੇ ਡਿਪਟੀ ਮੇਅਰ ਦੀ ਕੁਰਸੀ ਨੂੰ ਵੀ ਹੱਥ ਪੈਂਦਾ ਆ।
ਨਹੀਂ, ਦੇਖੋ ਦੇਖੋ ਕਾਉਂਸਲਰ ਬੰਦਾ ਬਣ ਜਾਵੇ, ਉਹ ਤੋਂ ਬਾਅਦ ਜੇ ਤੁਹਾਡੇ ਸਟਾਰ ਆ, ਈਸ਼ਵਰ ਦੀ ਮਿਹਰ ਆ ਜਾਂ ਪਾਰਟੀ ਚਾਵੇ ਤਾਂ ਕੋਈ ਵੀ ਚੀਜ਼ ਆ। ਮੇਰਾ ਇਹ ਨਹੀਂ ਹੈ ਕਿ ਮੈਨੂੰ ਕੋਈ ਚੀਜ਼ ਚਾਹੀਦੀ ਆ ਬਈ ਮੈਂ ਤਾਂ ਕਰਕੇ ਇਲੈਕਸ਼ਨ ਲੜਦਾ। ਮੇਰਾ ਇਹ ਕੋਈ ਮੇਰਾ ਜਿਹੜਾ ਮੇਨ ਮੁੱਦਾ ਹੈ ਉਹ ਹੈਗਾ ਲੋਕਾਂ ਦੀ ਸੇਵਾ, ਉਹ ਕਰਨੀ।
ਤੁਸੀਂ ਨਾਲ ਚੱਲ ਰਹੇ ਹੋ, ਕਿੱਦਾਂ ਦਾ ਮਾਹੌਲ ਤੁਸੀਂ ਵੀ ਦੇਖ ਰਹੇ ਹੋ ਜੀ?
ਲੋਕਾਂ ਦਾ ਜੀ ਪੂਰਾ ਸਮਰਥਨ ਸਾਨੂੰ ਮਿਲ ਰਿਹਾ ਔਰ ਇੱਕ ਇੱਕ ਘਰ ਜਾ ਕੇ ਅਸੀਂ ਕਰਕੇ ਆਏ ਹਾਂ, ਡੋਰ ਟੂ ਡੋਰ ਕੀਤਾ ਹੈ। ਲੋਕੀ ਕਹਿ ਰਹੇ ਆ ਵੀ ਮੈਨੀ ਸਾਹਿਬ ਨੂੰ ਇਸ ਵਾਰ ਜਿਤਾਣਾ ਹੀ ਜਿਤਾਣਾ ਔਰ ਜਿੱਤੇ ਪਏ ਆ ਔਰ ਵੱਧ ਤੋਂ ਵੱਧ ਲੀਡ ਲੈਣੀ। ਜਿੱਦਾਂ ਕਿ ਮੈਨੀ ਸਾਹਿਬ ਨੇ ਕਿਹਾ ਵੀ ਸਾਡਾ ਟਾਰਗੇਟ ਇਹ ਆ ਵੀ ਕਿੰਨੀ ਜ਼ਿਆਦਾ ਲੀਡ ਨਾਲ ਅਸੀਂ ਜਿੱਤਣਾ, ਜਿੱਤੇ ਤਾਂ ਅਸੀਂ ਪਏ ਹੀ ਆ, ਇਹ 'ਚ ਕੋਈ ਦੋ ਰਾਏ ਨਹੀਂ ਹੈਗੀ।
ਹੂੰ ਬੜੇ ਵੱਡੇ ਇਹਨਾਂ ਨੇ ਹੌਸਲੇ ਆ, ਕਹਿੰਦੇ ਜਿੱਤ ਸਾਡੀ ਪੱਕੀ, ਐਲਾਨ ਹੋਣਾ ਬਾਕੀ ਆ, ਉਹ ਵੀ ਹੋ ਜਾਣਾ ਜੀ। ਕਿੱਦਾਂ ਦੇਖਦੇ ਹੋ ਜੀ ਤੁਸੀਂ ਵੀ?
ਦੇਖੋ ਜੀ, ਸਾਰਾ ਸਮਰਥਨ ਸਾਰਾ ਏਰੀਆ ਸ਼ੁਰੂ ਤੋਂ ਹੀ ਮੈਨੀ ਸਾਹਿਬ ਦੇ ਪਰਿਵਾਰ ਨਾਲ ਸ਼ੁਰੂ ਤੋਂ ਹੀ ਰਿਹਾ, ਪਹਿਲਾਂ ਇਹਨਾਂ ਦੇ ਬਜ਼ੁਰਗਾਂ ਨਾਲ ਰਿਹਾ। ਬਾਕੀ ਇਹ ਕੰਮ ਤਾਂ ਮਤਲਬ ਪਿਛਲੇ ਦਸ ਸਾਲਾਂ ਤੋਂ ਜੋ ਵੀ ਹੋਏ ਆ ਨਾ, ਮੈਨੀ ਸਾਹਿਬ ਨੇ ਕਰਵਾਏ ਆ ਇਸ ਏਰੀਏ ਦੇ ਵਿੱਚ, ਸਾਰਿਆਂ ਨੂੰ ਪਤਾ। ਜੇ ਕੋਈ ਅੱਜ ਉੱਠ ਕੇ ਕਹਿ ਦਿੰਦਾ ਮੈਂ ਕਰਵਾਏ ਆ, ਉਹ ਬਿਲਕੁਲ ਝੂਠ ਬੋਲ ਰਹੇ ਆ। ਸਮਝੇ ਕਿ ਨਹੀਂ? ਸਾਰੇ ਕੰਮ ਪਹਿਲੇ ਦੇ ਹੋਏ ਪਏ ਆ, ਮੈਨੀ ਸਾਹਿਬ ਕਰਵਾ ਰਹੇ ਆ, ਸਾਰਾ ਸਮਰਥਨ ਨਾਲ ਆ।
ਸੋ ਕਾਂਗਰਸ ਪਾਰਟੀ ਨੇ ਬਿਲਕੁਲ ਖਾਰਜ ਕਰਤਾ ਵੀ ਜਿਹੜੇ ਲੋਕਾਂ ਨੇ ਜਾਂ ਭਾਜਪਾ ਵਾਲੇ ਉਮੀਦਵਾਰ ਜਿਹੜੇ ਦਾਅਵੇ ਕਰ ਰਹੇ ਵੀ ਇਹ ਸਾਰੇ ਵਿਕਾਸ ਕਾਰਜ ਅਸੀਂ ਕਰਾਏ ਆ, ਕਹਿੰਦੇ ਬਿਲਕੁਲ ਨਹੀਂ ਕਰਾਏ। ਜੋ ਵੀ ਕਾਰਜ ਕਰਾਇਆ ਕਹਿੰਦੇ ਅਸੀਂ ਆਪ ਕਰਾਇਆ, ਆਪਣੀ ਸਰਕਾਰ ਦੇ ਨਾਲ ਮਿਲ ਜੁਲ ਕੇ ਕਰਾਇਆ। ਪ੍ਰਧਾਨ ਸਾਹਿਬ, ਤੁਹਾਨੂੰ ਕਿੱਦਾਂ ਲੱਗਦੀ ਹਵਾ?
ਹਵਾ ਦੇਖੋ ਜੀ, ਮੇਰੀ ਜਿਹੜੀ ਸੱਜ ਕਲੋਨੀ ਆ, ਨੱਬੇ ਪਚਾਸੀ ਪਰਸੈਂਟ ਵੋਟ ਮੈਨੀ ਸਾਹਿਬ ਨੂੰ ਜਾਣੀ ਆ ਤੇ ਸਾਡੇ ਕੰਮ ਵੀ ਇਹਨਾਂ ਨੇ ਕਰਾਏ ਆ, ਪਹਿਲੋਂ ਵੀ ਕਰਾਉਂਦੇ ਆਏ, ਹੁਣ ਵੀ ਕਰਨਗੇ। ਧਾਰੀਵਾਲ ਸਾਹਿਬ ਦੇ ਥਰੂ ਜਿੰਨੇ ਸੀਵਰਜ ਦੇ ਮੀਟਰਾਂ ਦੇ, ਆਧਾਰ ਕਾਰਡ, ਜੋ ਵੀ ਰਾਸ਼ਨ ਕਾਰਡ, ਸਭ ਇਹਨਾਂ ਦੇ ਕੰਮ ਹੋਏ ਆ। ਮੈਨੀ ਸਾਹਿਬ ਦੇ ਕਿਸੇ ਨੇ ਕੋਈ ਟੱਕੇ ਦਾ ਕੰਮ ਨਹੀਂ ਕੀਤਾ।
ਅਸੀਂ ਇੰਦਰ ਸਾਹਿਬ ਕੋਲੇ ਜਾਂਦੇ ਸੀ, ਸਾਈਨ ਕਰਾਉਂਦੇ ਸੀ, ਕਹਿੰਦੇ ਸੀ ਤੁਹਾਡੀ ਇਹ ਅ, ਦੂਸਰੀ ਅ, ਅ, ਤੁਸੀਂ ਅ, ਤੁਹਾਡੀ ਬਾੜ ਹੀ ਹੈ ਨਹੀਂ ਇਹ। ਕੁੜੀਆਂ ਦੇ ਸ਼ਗਨ ਦੇ ਅ, ਫਾਰਮਾਂ ਤੇ ਅਸੀਂ ਸਾਈਨ ਕਰਾਉਣੇ, ਤੁਹਾਡੀ ਕਾਸਟ ਕਹੇ ਨਹੀਂ, ਤੁਸੀਂ ਢਹੇ ਆ, ਤੁਸੀਂ ਵਾਲਮੀਕੀ ਨਹੀਂ ਹੈਗੇ। ਸਾਨੂੰ ਇਦਾਂ ਦਾ ਮਤਲਬ ਕਿ ਇਹਨਾਂ ਨੇ ਫਰਾਡਬਾਜ਼ੀਆਂ ਦਿਖਾਈਆਂ।
ਸੋ ਸਾਰੇ ਹੀ ਤੁਸੀਂ ਦੇਖ ਲਓ, ਸਾਰੀਆਂ ਬਰਾਦਰੀਆਂ, ਸਾਰੇ ਲੋਕ ਸਾਰੇ ਇਕੱਠੇ ਹੋ ਗਏ ਆ। ਹੁਣ ਦੇਖ ਲਾਂਗੇ ਵੀ ਇੱਕੀ ਤਰੀਕ ਨੂੰ ਰਿਜ਼ਲਟ ਕਿੱਦਾਂ ਦਾ। ਲੋਕਾਂ ਦੇ ਜੋਸ਼ ਆ, ਹੁਣ ਲੋਕ ਉਹ ਨਹੀਂ ਰਹੇ ਵੀ ਭੇਡ ਚਾਲ 'ਚ ਵੀ ਜਿੱਥੇ ਕਹਿ ਤਾਂ ਉੱਥੇ ਪਈਏ। ਲੋਕ ਬੜੀ ਸੂਝ-ਬੂਝ ਨਾਲ ਲੱਭਦੇ ਆ, ਦੇਖਦੇ ਆ, ਸਕਰੀਨਿੰਗ ਕਰਦੇ ਆ ਉਮੀਦਵਾਰ ਕਿਹੜਾ ਕਿੱਦਾਂ, ਤੇ ਉਹਨੂੰ ਲੋਕਾਂ ਨੇ ਵੋਟਾਂ ਪਾ ਦੇਣੀਆਂ, ਰਿਜ਼ਲਟ ਆ ਜਾਣਾ, ਉਹ ਦੇਖਾਂਗੇ ਰਿਜ਼ਲਟ ਕੀ ਹੈਗਾ। ਕੈਮਰਾਮੈਨ ਮੰਗਲ ਸਿੰਘ ਦੇ ਨਾਲ ਹਰਦੀਪ ਸਿੰਘ ਤੱਕੜ, Saanjh Tv, ਫਗਵਾੜਾ।